ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਟੂਡੈਂਟਸ ਨੂੰ, ਤੇ ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਕਰਦੇ ਹਾਂ ਆਪਾਂ ਕੰਟੀਨਿਊ ਆਪਣੀ ਅਗਲੀ ਕਲਾਸ, ਜੋ ਕਿ ਰੀਜ਼ਨਿੰਗ ਦੀ ਪੰਜਾਬ ਪੁਲਿਸ ਐਗਜ਼ਾਮ ਦੇ ਲਈ ਆਪਾਂ ਜੋ ਕਿ ਸੀਰੀਜ਼ ਸ਼ੁਰੂ ਕੀਤੀ ਹੋਈ ਹੈ। ਤਾਂ ਕਰਦੇ ਹਾਂ ਸ਼ੁਰੂ ਪਹਿਲੇ ਸਵਾਲ ਤੋਂ। ਤਾਂ ਪਹਿਲਾ ਸਵਾਲ ਸੀ ਆਪਣੇ ਕੋਲੇ ਮਿਸਿੰਗ ਸੀਰੀਜ਼ ਦਾ, ਤਾਂ ਕਰਦੇ ਸੋਲਵ ਇਹਨੂੰ। ਪਹਿਲਾ ਕੁਐਸਚਨ ਸੀ ਆਪਣੇ ਕੋਲੇ ਤਿੰਨ ਸੌ ਅਠਾਹਠ ਕੋਮਾ ਤਿੰਨ ਸੌ ਉਨਾਸੀ ਕੋਮਾ ਚਾਰ ਸੌ ਇੱਕ, ਉਸ ਤੋਂ ਬਾਅਦ ਚਾਰ ਸੌ ਚੌਂਤੀ ਤੇ ਲਾਸਟ ਦੇ ਵਿੱਚ ਸੀ ਆਪਣੇ ਕੋਲ ਚਾਰ ਸੌ ਅਠੱਤਰ। ਉਸ ਤੋਂ ਬਾਅਦ ਆਪਣਾ ਕੀ ਹੈ ਕੁਐਸਚਨ ਮਾਰਕ ਸੀਗਾ। ਸੋ ਜ਼ਿਆਦਾਤਰ ਪੰਜਾਬ ਪੁਲਿਸ ਦੇ ਵਿੱਚ ਜੋ ਕਿ ਆਪਾਂ ਪਿਛਲੇ ਪੇਪਰਾਂ ਦੇ ਵਿੱਚ ਦੇਖਿਆ ਗਿਆ ਕਿ ਜ਼ਿਆਦਾਤਰ ਜ਼ਿਆਦਾਤਰ ਜਿਹੜੀ ਕੀ ਆ ਆਪਣੇ ਕੋਲ ਮਿਸਿੰਗ ਸੀਰੀਜ਼ ਦੇ ਜਿਹੜੇ ਵੀ ਸਵਾਲ ਸੀਗੇ, ਜ਼ਿਆਦਾਤਰ ਕੀ ਡਿਫਰੈਂਸ ਦੇ ਆਧਾਰ ਤੇ ਇਹਨਾਂ ਨੇ ਪੁੱਛੇ ਗਏ ਸੀਗੇ। ਤਾਂ ਇਹਨੂੰ ਵੀ ਆਪਾਂ ਕੀ ਡਿਫਰੈਂਸ ਦੇ ਆਧਾਰ ਤੇ ਪਹਿਲਾਂ ਸੋਲਵ ਕਰਕੇ ਦੇਖਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਡਿਫਰੈਂਸ ਦੇਖਦੇ ਹਾਂ ਤਾਂ ਕਿੰਨਾ ਆ ਜਾਊਗਾ ਇਹਦੇ ਵਿੱਚ ਆਪਣੇ ਕੋਲ ਗਿਆਰਾਂ, ਇਹਨਾਂ ਦਾ ਕਿੰਨਾ ਆ ਜਾਊਗਾ ਆਪਣੇ ਕੋਲੇ ਬਾਈ, ਉਸ ਤੋਂ ਬਾਅਦ ਤੇਤੀ, ਇਹਨਾਂ ਦਾ ਤੇਤੀ ਆ ਗਿਆ ਸੀ ਆਪਣੇ ਕੋਲੇ, ਇਹਨਾਂ ਦਾ ਚੁਤਾਲੀ, ਯਾਨੀ ਕਿ ਜਿਹੜਾ ਨੈਕਸਟ ਆ ਉਹ ਆਪਣੇ ਕੋਲ ਡਿਫਰੈਂਸ ਕਿੰਨਾ ਹੋਣਾ ਚਾਹੀਦਾ ਸੀਗਾ ਤਾਂ ਪਚਵੰਜਾ ਦਾ। ਸੋ ਆਪਾਂ ਨੂੰ ਪਤਾ ਲੱਗ ਹੀ ਰਿਹਾ ਸੀਗਾ ਪੈਟਰਨ ਦਾ, ਗਿਆਰਾਂ ਦਾ ਜੋ ਕਿ ਆ ਮਲਟੀਪਲ ਬਣ ਰਹੇ ਸੀ ਆਪਣੇ ਕੋਲੇ ਦੋ, ਤਿੰਨ, ਚਾਰ ਤੇ ਪੰਜ, ਯਾਨੀ ਕਿ ਅਗਲਾ ਜਿਹੜਾ ਡਿਫਰੈਂਸ ਆ ਉਹ ਕਿੰਨਾ ਹੋਣਾ ਚਾਹੀਦਾ ਸੀਗਾ ਪਚਵੰਜਾ ਦਾ। ਤਾਂ ਚਾਰ ਸੌ ਅਠੱਤਰ ਦੇ ਵਿੱਚ ਆਪਾਂ ਕੀ ਆ ਪਚਵੰਜਾ ਨੂੰ ਜੋੜ ਦਿਆਂਗੇ ਤਾਂ ਆਨਸਰ ਕਿੰਨਾ ਆ ਜਾਊਗਾ ਆਪਣੇ ਕੋਲੇ ਪੰਜ ਸੌ ਤੇਤੀ। ਸੋ ਪੰਜ ਸੌ ਤੇਤੀ ਇਹਦਾ ਕੀ ਆ ਰਾਈਟ ਆਨਸਰ ਆਪਣਾ ਕੀ ਆ ਬਣੂਗਾ। ਸੋ ਵਧਦੇ ਹਾਂ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਆਪਣਾ ਜੋ ਕਿ ਆਰਡਰ ਤੇ ਰੈਂਕਿੰਗ ਦਾ ਸੀਗਾ। ਇਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਰਾਜ ਨੇ ਆਪਣੀ ਜਮਾਤ ਵਿੱਚ ਉੱਪਰ ਤੋਂ ਸਤਾਰਵਾਂ ਅਤੇ ਹੇਠਾਂ ਤੋਂ ਛੱਬੀਵਾਂ ਜਿਹੜਾ ਸਥਾਨ ਆ ਉਹ ਹਾਸਲ ਕੀਤਾ ਹੈ। ਕਹਿੰਦੇ ਜਮਾਤ ਵਿੱਚ ਕੁੱਲ ਕਿੰਨੇ ਵਿਦਿਆਰਥੀ ਹਨ ਇਹ ਪਤਾ ਕਰੋ, ਠੀਕ ਹੈ। ਤਾਂ ਆਪਣੇ ਕੋਲ ਕੀ ਆ ਅਗੇਨ ਜਿਹੜਾ ਟੋਟਲ ਨੰਬਰ ਦਾ ਸਵਾਲ ਆ ਗਿਆ ਸੀਗਾ, ਤਾਂ ਆਪਾਂ ਫਾਰਮੂਲਾ ਲਿਖਿਆ ਸੀ ਕਿ ਟੋਟਲ ਨੰਬਰ ਬਰਾਬਰ left plus right minus one, ਠੀਕ ਹੈ। ਮਾਈਨਸ ਵਨ ਆਪਾਂ ਉਹਦੇ ਲਾਉਣੇ ਹੁੰਦੇ ਜਦੋਂ ਆਪਣੇ ਕੋਲ ਕੀ ਹੈ ਟੋਟਲ ਨੰਬਰ ਪੁੱਛਿਆ ਹੋਵੇ, ਅਦਰਵਾਈਜ਼ ਜੇ ਆਪਾਂ ਨੂੰ ਕੀ ਆ ਵਿਚਕਾਰ ਪੁੱਛਿਆ ਹੋਵੇ ਤਾਂ ਆਪਾਂ ਉਹਦੇ ਵਿੱਚ ਮਾਈਨਸ ਵਨ ਜਿਹੜਾ ਉਹ ਨਹੀਂ ਕਾਊਂਟ ਕਰਦੇ ਹੁੰਦੇ। ਸੋ ਇਹਦੇ ਵਿੱਚ ਆਪਣੇ ਕੋਲ ਕੀ ਇੱਕ ਪੋਜੀਸ਼ਨ ਕਿੰਨੀ ਸੀ ਆਪਣੀ ਆਪਣੇ ਕੋਲੇ ਇੱਕ ਆਪਣੇ ਕੋਲ ਕੀ ਸਤਾਰਵੀਂ ਸੀਗੀ, ਇੱਕ ਆਪਣੇ ਕੋਲ ਕੀ ਆ ਛੱਬੀਵੀਂ ਸੀਗੀ। ਤਾਂ ਇਹਨਾਂ ਨੂੰ ਜੋੜ ਦਿਆਂਗੇ ਆਪਾਂ। ਸਤਾਰਾਂ ਤੇ ਛੱਬੀ ਆਪਣੇ ਕੋਲ ਕਿੰਨੇ ਹੋ ਗਏ? ਤਰਤਾਲੀ। ਤਰਤਾਲੀ ਦੇ ਵਿੱਚ ਇੱਕ ਗਿਆ, ਤਾਂ ਰਾਈਟ ਆਨਸਰ ਆਪਣਾ ਕੀ ਬਣ ਗਿਆ? ਬਿਆਲੀ। ਇਹ ਆਪਣੇ ਕੋਲ ਕੀ ਹੈ? ਟੋਟਲ ਨੰਬਰ ਆਫ ਸਟੂਡੈਂਟ ਆਪਣੇ ਕੋਲ ਆ ਗਏ ਸੀ, ਤਾਂ ਬਿਆਲੀ ਇਸ ਦਾ ਰਾਈਟ ਆਨਸਰ। ਕਰਦੇ ਸੋਲਵ ਇਹਨੂੰ। ਸੋ ਇਹਨਾਂ ਨੇ ਕੀ ਆ, ਸੱਤ ਬਕਸੇ ਜਿਹੜੇ ਕੀ ਆ L M N O P Q ਅਤੇ R ਨੂੰ ਇੱਕ ਦੂਜੇ ਦੇ ਉੱਪਰ ਰੱਖਿਆ ਗਿਆ ਸੀਗਾ। ਕਹਿੰਦੇ ਪਰ ਜ਼ਰੂਰੀ ਨਹੀਂ ਕਿ ਇਹ ਸਾਰੇ ਕੀ ਹੈ ਇਸੇ ਕ੍ਰਮ ਦੇ ਵਿੱਚ ਰੱਖੇ ਜਾਣ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਆਪਾਂ ਨੂੰ Q ਨੂੰ ਠੀਕ ਹੇਠਾਂ ਤੋਂ ਤੀਜੇ ਸਥਾਨ ਤੇ ਰੱਖਿਆ ਗਿਆ। P ਅਤੇ O ਵਿਚਕਾਰ ਸਿਰਫ ਦੋ ਬਕਸੇ ਰੱਖੇ ਗਏ ਹਨ, ਸਿਰਫ L ਨੂੰ N ਦੇ ਉੱਪਰ ਰੱਖਿਆ ਗਿਆ ਤੇ ਸਿਰਫ O ਨੂੰ R ਤੋਂ ਹੇਠਾਂ ਰੱਖਿਆ ਗਿਆ ਹੈ। ਕਹਿੰਦੇ ਠੀਕ ਉੱਪਰੋਂ ਤੀਜੇ ਸਥਾਨ ਤੇ ਕਿਹੜਾ ਜਿਹੜਾ ਬਕਸਾ ਉਹ ਰੱਖਿਆ ਗਿਆ। ਤਾਂ ਕਰਾਂਗੇ ਸੋਲਵ ਇਹਨੂੰ ਆਪਾਂ। ਦੇਖੋ, ਆਪਣੇ ਕੋਲ ਕੁੱਲ ਬਕਸੇ ਕਿੰਨੇ ਸੀਗੇ? ਤਾਂ ਸੱਤ ਸੀਗੇ। ਕਿਹੜੇ ਕਿਹੜੇ ਸੀਗੇ? L M N O P Q ਅਤੇ R। ਇਹ ਆਪਣੇ ਕੋਲ ਕੀ ਸੱਤ ਬਕਸੇ ਸੀਗੇ। ਤਾਂ ਆਪਾਂ ਕੀ ਉਸੇ ਤਰ੍ਹਾਂ ਲਾਈਨ ਜਿਹੜੀ ਡਰਾ ਕਰਾਂਗੇ, ਸੱਤ ਜਣਿਆਂ ਦੀ ਜਿਹੜੀ ਜਗ੍ਹਾ ਇੱਥੇ ਬਣਾ ਦਿਆਂਗੇ। ਤਾਂ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਰੀਡ ਇਹਨੂੰ ਫਿਰ। ਇਹਨਾਂ ਨੇ ਕਿਹਾ ਸੀਗਾ ਕਿ ਕਿਊ ਨੂੰ ਠੀਕ ਹੇਠਾਂ ਤੋਂ ਤੀਜੇ ਸਥਾਨ ਤੇ ਰੱਖਿਆ ਗਿਆ ਹੈ। ਦੇਖੋ, ਹੇਠਾਂ ਤੋਂ ਗੱਲ ਕਰਦੇ, ਤੀਜੇ ਸਥਾਨ ਤੇ ਕੌਣ ਆਪਣੇ ਕੋਲੇ? ਤਾਂ ਕਿਊ ਹੈ। ਉਸ ਤੋਂ ਬਾਅਦ ਕਹਿੰਦੇ P ਅਤੇ O ਵਿਚਕਾਰ ਸਿਰਫ ਕੀ ਹੈ ਦੋ ਬਕਸੇ ਜਿਹੜੇ ਰੱਖੇ ਗਏ ਆ P ਅਤੇ O ਵਿਚਕਾਰ। ਉਸ ਤੋਂ ਬਾਅਦ ਕਹਿੰਦੇ L ਨੂੰ N ਦੇ ਉੱਪਰ ਰੱਖਿਆ ਗਿਆ, ਸਿਰਫ O ਨੂੰ R ਤੋਂ ਹੇਠਾਂ ਰੱਖਿਆ ਗਿਆ। ਜਾਣੀ ਕਿ ਹੇਠਾਂ ਦੀ ਗੱਲ ਕਰ ਰਿਹਾ ਆਪਣੇ ਕੋਲ, ਤਾਂ ਇਹਨਾਂ ਨੇ ਕਿਹਾ ਸੀਗਾ ਕਿ O ਨੂੰ ਸਿਰਫ ਕੀ ਹੈ O ਨੂੰ ਹੀ R ਤੋਂ ਹੇਠਾਂ ਰੱਖਿਆ ਗਿਆ। ਤਾਂ ਕੀ ਆ ਆਪਾਂ ਕੀ ਆ ਇੱਥੇ ਜੇ ਆਪਾਂ R ਪੁੱਟ ਕਰਦੇ ਹਾਂ ਤੇ ਇਹਦੇ ਨੀਚੇ ਕੌਣ ਆ ਜਾਊਗਾ ਆਪਣੇ ਕੋਲੇ? O ਆ ਜਾਊਗਾ। ਉਸ ਤੋਂ ਬਾਅਦ ਨੈਕਸਟ ਆਪਾਂ ਗੱਲ ਕਰਦੇ ਹਾਂ ਕਿ P ਅਤੇ O ਵਿਚਕਾਰ ਸਿਰਫ ਕੀ ਹੈ ਦੋ ਬਕਸੇ ਰੱਖੇ ਗਏ ਹਨ, ਜਾਣੀ ਕਿ P ਦੀ ਪੋਜੀਸ਼ਨ ਆਪਣੇ ਕੋਲ ਕਿਹੜੀ ਬਣੂਗੀ ਫਿਰ? ਇਹ ਵਾਲੀ ਬਣ ਜੂਗੀ। ਉਸ ਤੋਂ ਬਾਅਦ ਕਹਿੰਦੇ ਸਿਰਫ L ਨੂੰ N ਤੋਂ ਉੱਪਰ ਰੱਖਿਆ ਗਿਆ ਹੈ, L ਨੂੰ N ਤੋਂ ਉੱਪਰ ਰੱਖਿਆ ਗਿਆ ਹੈ। ਇਹਨਾਂ ਦਾ ਕਹਿਣ ਦਾ ਮਤਲਬ ਕੀ ਹੈ? ਜੇ ਆਪਾਂ ਨੈਕਸਟ ਲਾਈਨ ਰੀਡ ਕਰਦੇ ਹਾਂ, ਕਹਿੰਦੇ ਸਿਰਫ ਕੀ ਹੈ L ਨੂੰ N ਦੇ ਉੱਪਰ ਰੱਖਿਆ ਗਿਆ ਹੈ, ਉਸ ਤੋਂ ਬਾਅਦ ਕੋਈ ਵੀ L ਤੋਂ ਉੱਪਰ ਨਹੀਂ ਹੈ। ਠੀਕ ਹੈ, ਤਾਂ ਆਪਾਂ ਕੀ ਉਸੇ ਤਰ੍ਹਾਂ ਪੁੱਟ ਕਰਦੇ ਹਾਂ, ਕਹਿੰਦੇ ਕਿ ਸਿਰਫ L ਨੂੰ N ਦੇ ਉੱਪਰ ਰੱਖਿਆ ਗਿਆ ਹੈ, ਜਾਣੀ ਕਿ N ਦੇ ਉੱਪਰ ਸਿਰਫ ਕੌਣ ਆਪਣੇ ਕੋਲੇ? L ਆ, ਹੋਰ ਇਸ ਤੋਂ ਬਾਅਦ ਕੋਈ ਵੀ ਜਿਹੜਾ ਲੈਟਰ ਉਹ ਨਹੀਂ ਹੈ। ਤਾਂ ਨੈਕਸਟ ਆਪਣੇ ਕੋਲ ਰਹਿ ਕੀ ਗਿਆ ਸੀਗਾ ਇਕੱਲਾ? ਦੇਖ ਲਓ, L ਵੀ ਹੋਊਗੀ, M ਰਹਿ ਗਿਆ ਸੀ ਆਪਣੇ ਕੋਲੇ। ਤਾਂ M ਦੀ ਪੋਜੀਸ਼ਨ ਕਿਹੜੀ ਬਣੂਗੀ ਆਪਣੇ ਕੋਲੇ? ਥਰਡ ਵਾਲੀ। ਸੋ ਆਪਣਾ ਜਿਹੜਾ ਸਟਰਕਚਰ ਸੀਗਾ ਸਾਰਾ ਕੀ ਕੰਪਲੀਟ ਹੋ ਚੁੱਕਿਆ ਸੀਗਾ। ਤਾਂ ਇਹਨਾਂ ਨੇ ਉਸ ਤੋਂ ਬਾਅਦ ਕਿਹਾ ਸੀ ਆਪਾਂ ਨੂੰ, ਕਹਿੰਦੇ ਠੀਕ ਉੱਪਰੋਂ ਤੀਜੇ ਸਥਾਨ ਤੇ ਕਿਹੜਾ ਜਿਹੜਾ ਬਕਸਾ ਉਹ ਰੱਖਿਆ ਗਿਆ ਹੈ। ਤਾਂ ਤੀਜੇ ਨੰਬਰ ਤੇ ਦੇਖ ਲਓ ਕਿਹੜਾ ਆ ਜਾਊਗਾ ਆਪਣੇ ਕੋਲੇ, ਤਾਂ M ਆਪਣਾ ਕੀ ਹੋ ਜਾਊਗਾ? ਰਾਈਟ ਆਨਸਰ ਹੋ ਜਾਊਗਾ ਜੀ। ਸੋ M ਆਪਣਾ ਸਹੀ ਜਵਾਬ ਹੋਊਗਾ। ਸੋ ਅਗਲੇ ਕੁਐਸਚਨ ਦੀ ਗੱਲ ਕਰੀਏ ਆਪਾਂ, ਜੋ ਕਿ ਲੜੀ ਕਰਨ ਦਾ ਆਪਣੇ ਕੋਲ ਇੱਕ ਸਵਾਲ ਸੀਗਾ, ਤਾਂ ਇਹਨੂੰ ਕਰਾਂਗੇ ਸੋਲਵ। ਇਹਨਾਂ ਨੇ ਕਿਹਾ ਸੀ ਇਹਦੇ ਵਿੱਚ ਕਹਿੰਦੇ ਇਸ ਲੜੀ ਦੇ ਅਜਿਹੇ ਕਿੰਨੇ ਜਿਹੜੇ ਚਿੰਨ੍ਹ ਮੌਜੂਦ ਹਨ ਜਿਨ੍ਹਾਂ ਵਿੱਚ ਹਰੇਕ ਤੋਂ ਪਹਿਲਾਂ ਇੱਕ ਟਾਂਕ ਸੰਖਿਆ ਅਤੇ ਬਾਅਦ ਵਿੱਚ ਇੱਕ ਜਿਸਤ ਸੰਖਿਆ ਆਉਂਦੀ ਹੈ। ਯਾਨੀ ਕਿ ਉਹ ਚਿੰਨ੍ਹਾਂ ਦੇ ਬਾਰੇ ਆਪਾਂ ਪਤਾ ਕਰਨਾ ਸੀਗਾ ਜਿਨ੍ਹਾਂ ਤੋਂ ਪਹਿਲਾਂ ਆਪਣੇ ਕੋਲ ਇੱਕ ਕੀ ਆ ਟਾਂਕ ਸੰਖਿਆ ਆਉਣੀ ਚਾਹੀਦੀ ਆ ਅਤੇ ਬਾਅਦ ਵਿੱਚ ਇੱਕ ਕੀ ਆ ਜਿਸਤ ਸੰਖਿਆ, ਯਾਨੀ ਕਿ ਇਵਨ ਨੰਬਰ ਆਉਣਾ ਚਾਹੀਦਾ ਸੀਗਾ। ਪਹਿਲਾਂ ਔਡ ਫਿਰ ਇਵਨ ਆਉਣਾ ਚਾਹੀਦਾ। ਠੀਕ ਹੈ, ਕਰਦੇ ਹਾਂ ਸੋਲਵ ਇਹਨੂੰ ਫਿਰ। ਦੇਖੋ, ਸਭ ਤੋਂ ਪਹਿਲਾਂ ਆਪਣੇ ਕੋਲ ਚਿੰਨ੍ਹ ਕੀ ਆ ਇਹਦੇ ਵਿੱਚ ਹੈ ਸੀਗਾ। ਇਸ ਤੋਂ ਪਹਿਲਾਂ ਆਪਣੇ ਕੋਲ ਕੀ ਇੱਕ ਟਾਂਕ ਤੇ ਬਾਅਦ ਵਿੱਚ ਕੀ ਇੱਕ ਇਵਨ, ਯਾਨੀ ਕਿ ਆਪਣੇ ਕੋਲ ਇੱਕ ਪੇਅਰ ਬਣ ਗਿਆ। ਉਸ ਤੋਂ ਬਾਅਦ ਕਰਦੇ ਹਾਂ ਕੀ ਗੱਲ, ਟਾਂਕ ਹੋਣਾ ਚਾਹੀਦਾ ਸੀ, ਇਹ ਤਾਂ ਆਪਣੇ ਕੋਲ ਇਵਨ ਹੈ। ਇਹਦੇ ਵਿੱਚ ਟਾਂਕ ਹੋਣਾ ਚਾਹੀਦਾ ਸੀ, ਇਵਨ ਹੈ। ਇਹਦੇ ਵਿੱਚ ਆਪਣੇ ਕੋਲ ਟਾਂਕ ਆ ਗਿਆ, ਬਾਅਦ ਵਿੱਚ ਕੀ ਆਉਣਾ ਚਾਹੀਦਾ ਸੀਗਾ? ਇਵਨ ਆਉਣਾ ਚਾਹੀਦਾ, ਯਾਨੀ ਕਿ ਇਹ ਨਹੀਂ ਬਣ ਸਕਦਾ। ਇਸ ਤੋਂ ਪਹਿਲਾਂ ਆਪਣੇ ਕੋਲ ਕੀ ਹੈ? ਟਾਂਕ ਸੀਗਾ, ਬਾਅਦ ਵਿੱਚ ਕੀ ਆ? ਇਵਨ, ਯਾਨੀ ਕਿ ਆਪਣੇ ਕੋਲ ਕੀ ਆ? ਇਹ ਵਾਲਾ ਇੱਕ ਬਣ ਜਾਊਗਾ, ਤਾਂ ਦੋ ਹੋ ਗਏ। ਉਸ ਤੋਂ ਬਾਅਦ ਗੱਲ ਕਰਦੇ ਹਾਂ, ਇਹ ਵੀ ਨਹੀਂ ਆ ਸਕਦਾ। ਇਸ ਤੋਂ ਪਹਿਲਾਂ ਆਪਣੇ ਕੋਲ ਕੀ ਆ? ਇਹ ਵੀ ਨਹੀਂ ਆ ਸਕਦਾ। ਤਾਂ ਆਪਣੇ ਕੋਲ ਰਾਈਟ ਆਨਸਰ ਕੀ ਹੋ ਜਾਊਗਾ? ਜਿਹੜੇ ਦੋ ਹੈ ਜਿਹੜੇ ਪੇਅਰ ਆਪਣੇ ਕੋਲ ਮੌਜੂਦ ਸੀਗੇ, ਤਾਂ ਆਪਣਾ ਰਾਈਟ ਆਨਸਰ ਕੀ ਹੋ ਜਾਊਗਾ? ਦੋ ਪੇਅਰ। ਸੋ ਅਗਲੇ ਕੁਐਸਚਨ ਦੀ ਜੇ ਗੱਲ ਕਰੀਏ ਤਾਂ ਆਪਣੇ ਕੋਲ ਇੱਕ ਅਗੇਨ ਲੜੀ ਦਾ ਸਵਾਲ ਸੀਗਾ। ਕਰਦੇ ਸੋਲਵ ਫਿਰ ਇਹਨੂੰ ਆਪਾਂ। ਸੋ ਆਪਾਂ ਨੂੰ ਕੀ ਕਿਹਾ ਗਿਆ ਸੀਗਾ ਇਸ ਸਵਾਲ ਦੇ ਵਿੱਚ, ਤਾਂ ਪੜ੍ਹਦੇ ਹਾਂ। ਕਹਿੰਦੇ ਇਸ ਲੜੀ ਦੇ ਵਿੱਚ ਅਜਿਹੇ ਕਿੰਨੇ ਵਿਅੰਜਨ ਮੌਜੂਦ ਹਨ ਜਿਨ੍ਹਾਂ ਵਿੱਚ ਹਰੇਕ ਤੋਂ ਪਹਿਲਾਂ ਇੱਕ ਸਵਰ ਹੈ ਅਤੇ ਠੀਕ ਬਾਅਦ ਵਿੱਚ ਵੀ ਇੱਕ ਸਵਰ ਹੈ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਆ, ਵਿਅੰਜਨ ਤੇ ਸਵਰ ਪਤਾ ਹੋਣੇ ਚਾਹੀਦੇ ਆ। ਵਿਅੰਜਨ ਆਪਣੇ ਕੋਲ ਕਿਹੜੇ ਹੁੰਦੇ ਨੇ ਤੇ ਸਵਰ ਆਪਣੇ ਕੋਲੇ ਕਿਹੜੇ ਹੁੰਦੇ ਨੇ। ਵਿਅੰਜਨ ਆਪਣੇ ਕੋਲ ਕੀ ਹੈ? ਇੰਗਲਿਸ਼ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕੌਨਸੋਨੈਂਟ ਤੇ ਸਵਰਾਂ ਨੂੰ ਆਪਾਂ ਕਹਿ ਦਿੰਦੇ ਹਾਂ ਵੋਵਲਸ। ਵੋਵਲਸ ਆਪਣੇ ਕੋਲ ਕਿਹੜੇ ਕਿਹੜੇ ਹੁੰਦੇ ਨੇ? A, E, I, O ਤੇ ਯੂ। ਬਾਕੀ ਸਾਰੇ ਜਿਹੜੇ ਰਹਿ ਜਾਂਦੇ ਉਹ ਆਪਣੇ ਕੋਲ ਕੀ ਆ? ਕੌਨਸੋਨੈਂਟ ਹੁੰਦੇ ਨੇ, ਵਿਅੰਜਨ ਹੁੰਦੇ ਨੇ। ਤਾਂ ਇਹਨਾਂ ਨੇ ਉਹੀ ਗੱਲ ਕਹੀ ਸੀ, ਕਹਿੰਦੇ ਕਿੰਨੇ ਐਸੇ ਵਿਅੰਜਨ ਨੇ ਜਿਨ੍ਹਾਂ ਤੋਂ ਪਹਿਲਾਂ ਵੀ ਇੱਕ ਸਵਰ ਆਉਣਾ ਚਾਹੀਦਾ ਆਪਣੇ ਕੋਲੇ ਤੇ ਬਾਅਦ ਵਿੱਚ ਵੀ ਇੱਕ ਸਵਰ ਜਿਹੜਾ ਆਉਣਾ ਚਾਹੀਦਾ। ਤਾਂ ਆਪਾਂ ਕਰਦੇ ਹਾਂ ਸ਼ੁਰੂ। ਤਾਂ ਸਭ ਤੋਂ ਪਹਿਲਾਂ ਆਪਣੇ ਕੋਲ ਕੀ ਹੈ? ਸੀ ਸੀਗਾ, ਜਿਹੜਾ ਆਪਣੇ ਕੋਲ ਕੀ ਇੱਕ ਵਿਅੰਜਨ ਆ, ਇਸ ਤੋਂ ਪਹਿਲਾਂ ਵੀ ਇੱਕ ਸਵਰ ਹੈ, ਇਸ ਤੋਂ ਬਾਅਦ ਵਿੱਚ ਵੀ ਇੱਕ ਸਵਰ ਹੈ, ਯਾਨੀ ਕਿ ਪਹਿਲਾ ਪੇਅਰ ਆਪਣਾ ਹੀ ਬਣ ਜਾਊਗਾ। ਸੋ ਨੈਕਸਟ ਗੱਲ ਕਰਦੇ ਹਾਂ ਆਪਣੇ ਕੋਲੇ, ਦੇਖੋ ਆਪਣੇ ਕੋਲ ਐਨ ਜਿਹੜੀ ਵਿਅੰਜਨ ਹੈ, ਇਸ ਤੋਂ ਪਹਿਲਾਂ ਵੀ ਇੱਕ ਸਵਰ ਹੈ, ਇਸ ਤੋਂ ਬਾਅਦ ਵਿੱਚ ਇੱਕ ਸਵਰ ਹੈਗਾ, ਤਾਂ ਕਰਕੇ ਆਪਣੇ ਕੋਲ ਦੂਜਾ ਪੇਅਰ ਇਹ ਬਣ ਜਾਊਗਾ। ਨੈਕਸਟ ਦੀ ਗੱਲ ਕਰਦੇ ਹਾਂ ਆਪਾਂ, ਇਹ ਆਪਣਾ ਨਹੀਂ ਬਣੂਗਾ। ਇਹਦੀ ਗੱਲ ਕਰਦੇ ਇਹ ਵੀ ਨਹੀਂ ਬਣੂਗਾ ਆਪਣੇ ਕੋਲੇ। ਨੈਕਸਟ ਆਪਣੇ ਕੋਲ ਕੀ ਆ? ਜਿਹੜਾ ਆਪਣੇ ਕੋਲ ਜੀ ਆ ਵਿਅੰਜਨ ਆ, ਇਸ ਤੋਂ ਪਹਿਲਾਂ ਵੀ ਇੱਕ ਸਵਰ ਹੈ, ਇਸ ਤੋਂ ਬਾਅਦ ਵਿੱਚ ਵੀ ਇੱਕ ਸਵਰ ਹੈ, ਯਾਨੀ ਕਿ ਆਪਣੇ ਕੋਲ ਜਿਹੜਾ ਥਰਡ ਪੇਅਰ ਇਹ ਬਣ ਜਾਊਗਾ। ਨੈਕਸਟ ਗੱਲ ਕਰਦੇ ਹਾਂ ਆਪਾਂ, ਬੀ ਆਪਣੇ ਕੋਲ ਵਿਅੰਜਨ ਹੈ, ਓ ਬਣ ਜਾਊਗਾ ਤੇ ਏ ਬਣ ਜਾਊਗਾ, ਯਾਨੀ ਕਿ ਚੌਥਾ ਪੇਅਰ ਆਪਣੇ ਕੋਲੇ ਏ ਹੋ ਜਾਊਗਾ। ਉਸ ਤੋਂ ਬਾਅਦ ਕੋਈ ਆਪਣੇ ਕੋਲ ਕੀ ਹੈ? ਬਣ ਨਹੀਂ ਰਿਹਾ ਸੀਗਾ, ਯਾਨੀ ਕਿ ਟੋਟਲ ਆਪਣੇ ਕੋਲ ਕਿੰਨੇ ਬਣੇ ਨੇ? ਚਾਰ ਪੇਅਰ। ਤਾਂ ਆਪਣੇ ਕੋਲ ਆਨਸਰ ਕੀ ਆ ਜਾਊਗਾ? ਚਾਰ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਅਗੇਨ ਆਪਣੇ ਕੋਲ ਕੀ ਆ? ਸਿਟਿੰਗ ਅਰੇਂਜਮੈਂਟ ਦਾ ਜਾਂ ਆਪਾਂ ਆਰਡਰ ਐਂਡ ਰੈਂਕਿੰਗ ਦਾ ਜਿਹੜਾ ਸਵਾਲ ਸੀਗਾ ਆਪਣੇ ਕੋਲੇ, ਤਾਂ ਇਹਦੇ ਵਿੱਚ ਆਪਾਂ ਨੂੰ ਕਿਹਾ ਗਿਆ ਸੀਗਾ ਕਿ ਐਸ, ਟੀ, ਯੂ, ਵੀ ਅਤੇ ਡਬਲਿਊ ਵੱਖ-ਵੱਖ ਕੱਦ ਵਾਲੇ ਵਿਅਕਤੀ ਹਨ। ਡਬਲਿਊ ਦਾ ਕੱਦ ਜਿਹੜਾ ਟੀ ਅਤੇ ਐਸ ਤੋਂ ਲੰਬਾ ਹੈ ਪਰ ਵੀ ਤੋਂ ਮਧਰਾ ਹੈ। ਵੀ ਸਭ ਤੋਂ ਲੰਮਾ ਨਹੀਂ ਹੈ। ਉਸ ਤੋਂ ਬਾਅਦ ਟੀ ਸਭ ਤੋਂ ਮਧਰਾ ਨਹੀਂ ਹੈ। ਉਹਨਾਂ ਵਿੱਚੋਂ ਦੂਜੇ ਸਥਾਨ ਤੇ ਸਭ ਤੋਂ ਲੰਮਾ ਕਹਿੰਦੇ ਦੱਸੋ ਕੌਣ ਹੈ। ਤਾਂ ਕਰਾਂਗੇ ਟਰਾਈ ਇਹਨੂੰ ਆਪਾਂ।
ਉਸ ਤੋਂ ਬਾਅਦ ਆਪਣੇ ਕੋਲ ਕੀ ਹੈ? ਪੰਜ ਬੰਦੇ ਸੀਗੇ, ਕਿਹੜੇ ਕਿਹੜੇ ਨੇ? S, T, U, V ਅਤੇ W। ਸੋ ਇਹਨਾਂ ਨੇ ਕਿਹਾ ਸੀ ਆਪਾਂ ਨੂੰ, ਕਹਿੰਦੇ W ਦਾ ਕੱਦ T ਨਾਲੋਂ ਅਤੇ S ਨਾਲੋਂ ਲੰਬਾ ਹੈ, ਜਾਣੀ ਕਿ ਜਿਹੜਾ W ਆ ਉਹਦਾ ਜਿਹੜਾ ਕੱਦ ਹੈ ਉਹ T ਨਾਲੋਂ ਤੇ S ਨਾਲੋਂ ਦੋਵਾਂ ਨਾਲੋਂ ਲੰਮਾ ਹੈ। ਉਸ ਤੋਂ ਬਾਅਦ ਕਿਹਾ ਸੀਗਾ ਪਰ ਕੀ ਹੈ V ਤੋਂ ਮਧਰਾ ਹੈ, ਜਾਣੀ ਕਿ W ਆ ਕੀ ਤੋਂ ਮਧਰਾ ਹੈਗਾ? V ਤੋਂ। ਉਸ ਤੋਂ ਬਾਅਦ V ਕਹਿੰਦੇ ਸਭ ਤੋਂ ਲੰਮਾ ਨਹੀਂ ਹੈ, ਜਾਣੀ ਕਿ V ਤੋਂ ਵੀ ਬਾਅਦ ਇੱਕ ਲੰਮਾ ਬੰਦਾ ਹੋਊਗਾ। ਉਸ ਤੋਂ ਬਾਅਦ ਗੱਲ ਕੀਤੀ ਸੀ ਇਹਨਾਂ ਨੇ, ਕਹਿੰਦੇ T ਹੈ ਜਿਹੜਾ ਸਭ ਤੋਂ ਮਧਰਾ ਨਹੀਂ ਹੈ, ਜਾਣੀ ਕਿ ਜੇ T ਸਭ ਤੋਂ ਮਧਰਾ ਨਹੀਂ ਹੈ ਤਾਂ ਆਪਣੇ ਕੋਲ ਕੀ ਆ? T ਆਪਣੇ ਕੋਲ ਕੀ ਹੈ? ਸੈਕੰਡ ਲਾਸਟ ਤੇ ਆ ਜਾਊਗਾ ਤੇ ਜਮਾਂ ਲਾਸਟ ਤੇ ਕੌਣ ਆ ਜਾਊਗਾ ਫਿਰ? S ਆ ਜਾਊਗਾ। ਉਸ ਤੋਂ ਬਾਅਦ ਇਹਨੇ ਕਿਹਾ ਸੀਗਾ ਉਹਨਾਂ ਵਿੱਚੋਂ ਦੂਜੇ ਸਥਾਨ ਤੇ ਸਭ ਤੋਂ ਲੰਮਾ ਕੌਣ ਹੈ, ਜਾਣੀ ਕਿ ਆਪਾਂ ਨੂੰ ਪਤਾ ਆਪਣੇ ਜਿਹੜੇ ਕੀ ਆ ਪੰਜ ਬੰਦੇ ਸੀਗੇ, ਪੰਜਾਂ ਵਿੱਚੋਂ ਚਾਰ ਆਪਣੇ ਕੋਲ ਕੀ ਆ ਅਲਾਈਨਮੈਂਟ ਦੇ ਵਿੱਚ ਸਹੀ ਤਰ੍ਹਾਂ ਫਿੱਟ ਹੋ ਗਏ ਸੀਗੇ, ਜਾਣੀ ਕਿ ਫਸਟ ਤੇ ਆਪਣੇ ਕੋਲ ਕੌਣ ਆ ਜਾਊਗਾ ਫਿਰ? U, ਹਾਂਜੀ U ਆ ਜਾਊਗਾ ਫਸਟ ਤੇ। ਤੇ ਇਹਨਾਂ ਨੇ ਪੁੱਛਿਆ ਸੀਗਾ ਸੈਕਿੰਡ ਨੰਬਰ ਤੇ ਕੌਣ ਆ, ਤਾਂ ਸੈਕਿੰਡ ਨੰਬਰ ਤੇ ਆਪਣੇ ਕੋਲ ਕੌਣ ਆ ਜਾਊਗਾ? V। ਤਾਂ V ਆਪਣਾ ਕੋਲ ਕੀ ਆ? ਰਾਈਟ ਆਨਸਰ ਹੈ ਜੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਤਾਂ ਆਪਣੇ ਕੋਲ ਕੀ ਆ? ਆਕ੍ਰਿਤੀ ਦਾ ਸਵਾਲ ਸੀਗਾ ਇਹ। ਸੋ ਕਰਦੇ ਇਹਨੂੰ ਸੋਲਵ। ਕਹਿੰਦੇ ਕੀ ਹੈ, ਵਿਕਲਪਾਂ ਦੇ ਵਿੱਚ ਦਿੱਤੀ ਗਈ ਉਸ ਆਕ੍ਰਿਤੀ ਦੀ ਚੋਣ ਕਰੋ ਜਿਸ ਨੂੰ ਪ੍ਰਸ਼ਨ ਚਿੰਨ੍ਹ ਦੀ ਥਾਂ ਤੇ ਰੱਖਣ ਦੇ ਨਾਲ ਲੜੀ ਹੈ ਜਿਹੜੀ ਉਹ ਕੀ ਆ ਤਰਕ ਸੰਗਤ ਢੰਗ ਦੇ ਨਾਲ ਪੂਰੀ ਹੋ ਜਾਵੇਗੀ। ਤਾਂ ਕਰਦੇ ਹਾਂ ਇਹਨੂੰ ਸੋਲਵ ਆਪਾਂ। ਸੋ ਸਭ ਤੋਂ ਪਹਿਲਾਂ ਆਪਾਂ ਜੇ ਆ ਪੋਜੀਸ਼ਨ ਵੇਖੀਏ P ਦੀ, ਤਾਂ P ਆਪਣੇ ਕੋਲ ਕੀ ਹੈ? ਪਹਿਲਾਂ ਜਮਾ ਰਾਈਟ ਲੈਫਟ ਕਾਰਨਰ ਤੇ ਸੀਗਾ, ਫਿਰ ਕੀ ਹੈ ਸੈਂਟਰ ਦੇ ਵਿੱਚ ਆ ਗਿਆ, ਫਿਰ ਕੀ ਹੈ ਇਹ ਜਮਾ ਨੀਚੇ ਆ ਗਿਆ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਥੋੜਾ ਥੋੜਾ ਕੀ ਆ ਰੋਟੇਟ ਹੋ ਰਿਹਾ। ਤਾਂ ਨੈਕਸਟ ਦੀ ਗੱਲ ਕਰੀਏ ਤਾਂ ਪਹਿਲਾਂ ਕੀ ਹੈ ਜਮਾ ਕਾਰਨਰ ਤੇ ਸੀਗਾ, ਫਿਰ ਸੈਂਟਰ ਦੇ ਵਿੱਚ ਆ ਗਿਆ, ਫਿਰ ਕੀ ਆ ਨੀਚੇ ਕੀ ਆ ਕਾਰਨਰ ਤੇ ਆ ਗਿਆ। ਇਸ ਤੋਂ ਬਾਅਦ ਕੀ ਹੈ ਇੱਧਰ ਨੂੰ ਚਲਾ ਗਿਆ, ਯਾਨੀ ਕਿ ਨੈਕਸਟ ਇਹਦੀ ਟਰਨ ਕੀ ਹੋਊਗੀ ਆਪਣੇ ਕੋਲ ਜਮਾ ਕਾਰਨਰ ਤੇ, ਉਹ ਵੀ ਆਪਣੇ ਕੋਲ ਕੀ ਆ ਰਾਈਟ ਤੇ। ਉਸੇ ਤਰ੍ਹਾਂ ਜੇ ਆਪਾਂ ਕੀ ਆ ਉਹਦੀ ਗੱਲ ਕਰੀਏ ਤਾਂ ਇਹ ਪਹਿਲਾਂ ਕੀ ਆਪਣੇ ਕੋਲ ਸੈਂਟਰ ਦੇ ਵਿੱਚ ਸੀ, ਫਿਰ ਉੱਪਰ ਚਲਾ ਗਿਆ, ਫਿਰ ਆਪਣੇ ਕੋਲ ਕੀ ਹੈ ਇੱਧਰ ਆ ਗਿਆ ਸੈਂਟਰ ਦੇ ਵਿੱਚ, ਫਿਰ ਜਮਾ ਇੱਥੇ ਚਲਾ ਗਿਆ, ਯਾਨੀ ਕਿ ਹੁਣ ਕੀ ਨੀਚੇ ਆਊਗਾ, ਯਾਨੀ ਕਿ ਇਹਦੀ ਪੋਜੀਸ਼ਨ ਆਪਣੇ ਕੋਲ ਕੀ ਆ ਇਹ ਵਾਲੀ ਬਣ ਜੂਗੀ। ਸੋ ਚਾਰ ਨੂੰ ਰੋਟੇਟ ਕੀਤਾ ਹੋਇਆ, ਠੀਕ ਹੈ। ਪਹਿਲਾਂ ਸੈਂਟਰ 'ਚ ਸੀਗਾ, ਫਿਰ ਆਪਣੇ ਕੋਲ ਕੀ ਆ ਲੈਫਟ ਹੈਂਡ ਸਾਈਡ ਕਾਰਨਰ ਤੇ ਆ ਗਿਆ, ਫਿਰ ਕੀ ਆ ਨੀਚੇ ਆ ਗਿਆ ਸੈਂਟਰ ਦੇ ਵਿੱਚ, ਫਿਰ ਕੀ ਜਮਾ ਨੀਚੇ ਆ ਗਿਆ, ਯਾਨੀ ਕਿ ਹੁਣ ਕਿੱਥੇ ਆਊਗਾ ਆਪਣੇ ਕੋਲੇ ਸੈਂਟਰ ਦੇ ਵਿੱਚ। ਯਾਨੀ ਕਿ ਇਹ ਵਾਲੀ ਜਿਹੜੀ ਡਾਇਗਰਾਮ ਆਪਣੇ ਕੋਲ ਕੀ ਆ ਰਾਈਟ ਆਨਸਰ ਹੋਊਗੀ। ਤਾਂ ਆਪਣੇ ਕੋਲ ਕੀ ਹੈ ਜਿਹੜੀ ਇਹ ਆਪਸ਼ਨ ਆ ਇਹ ਆਪਣੇ ਕੋਲ ਜਮਾ ਰਾਈਟ ਆਨਸਰ ਇਹਦਾ ਹੋਊਗਾ ਜੀ। ਵਧਦੇ ਹਾਂ ਅਗਲੇ ਕੁਐਸਚਨ ਲਈ। ਕਹਿੰਦੇ ਅੰਗਰੇਜ਼ੀ ਵਰਣਮਾਲਾ ਦੇ ਆਧਾਰ ਤੇ ਹੇਠਾਂ ਦਿੱਤੀ ਗਈ ਲੜੀ ਵਿਚਲੇ ਪ੍ਰਸ਼ਨ ਚਿੰਨ੍ਹ ਦੀ ਥਾਂ ਤੇ ਕੀ ਆਉਣਾ ਚਾਹੀਦਾ ਹੈ। ਤਾਂ ਆਪਣੇ ਕੋਲ ਕੀ ਆ ਕੋਡਿੰਗ ਡਿਕੋਡਿੰਗ ਦਾ ਇੱਕ ਸਵਾਲ ਸੀਗਾ, ਤਾਂ ਕਰਦੇ ਹਾਂ ਇਹਨੂੰ ਸੋਲਵ। ਇਹਦੇ ਵਿੱਚ ਆਪਾਂ ਨੂੰ ਦਿੱਤਾ ਹੋਇਆ ਸੀਗਾ Y, W, U, ਉਸ ਤੋਂ ਬਾਅਦ ਆਪਣੇ ਕੋਲ ਸੀਗਾ T, R, P, ਉਸ ਤੋਂ ਬਾਅਦ O, M, K, ਤੇ ਲਾਸਟ ਦੇ ਵਿੱਚ ਸੀ ਆਪਣੇ ਕੋਲ J, H ਤੇ F। ਉਸ ਤੋਂ ਬਾਅਦ ਆਪਣਾ ਕੁਐਸਚਨ ਮਾਰਕ। ਸੋ ਕਰਦੇ ਇਹਨੂੰ ਸੋਲਵ ਆਪਾਂ। ਸਭ ਤੋਂ ਪਹਿਲਾਂ ਆਪਣੇ ਕੋਲ Y ਦੀ ਪੋਜੀਸ਼ਨ ਕੀ ਹੈ? ਪੱਚੀ, T ਦੀ ਆਪਣੇ ਕੋਲੇ ਵੀਹ, O ਦੀ ਆਪਣੇ ਕੋਲੇ ਪੰਦਰਾਂ, J ਦੀ ਆਪਣੇ ਕੋਲੇ ਦਸ। ਯਾਨੀ ਕਿ ਅੱਗੇ ਕੀ ਆ, ਪੰਜ ਪੰਜ ਦਾ ਫਾਸਲਾ ਜਿਹੜਾ ਹੋ ਰਿਹਾ ਸੀਗਾ, ਤਾਂ ਅੱਗੇ ਕੀ ਆ, ਆਪਣੇ ਕੋਲ ਪੰਜ ਨੰਬਰ ਤੇ ਕੀ ਆ ਜਾਊਗਾ ਫਿਰ? E। ਉਸ ਤੋਂ ਬਾਅਦ W ਆਪਣੇ ਕੋਲ ਕੀ ਆ? ਤੇਈ ਤੇ, R ਅਠਾਰਾਂ ਤੇ, M ਆਪਣਾ ਤੇਰਾਂ ਤੇ, H ਆਪਣਾ ਅੱਠ ਤੇ। ਯਾਨੀ ਕਿ ਹੁਣ ਕੀ ਇਹਦੇ ਵਿੱਚ ਆਪਾਂ ਪੰਜ ਘਟਾ ਦਿਆਂਗੇ ਤਾਂ ਕਿੰਨਾ ਆ ਜਾਊਗਾ ਆਪਣੇ ਕੋਲ? ਤਿੰਨ। ਤਿੰਨ ਤੇ ਆਪਣੇ ਕੋਲ ਕਿਹੜੀ ਪੋਜੀਸ਼ਨ ਬਣੂਗੀ? C। ਫਿਰ ਕੀ ਹੈ? ਇੱਕੀ, ਫਿਰ ਕੀ ਹੈ? ਸੋਲਾਂ, ਗਿਆਰਾਂ, ਫਿਰ ਆਪਣੇ ਕੋਲ ਕੀ ਹੈ? ਛੇ। ਯਾਨੀ ਕਿ ਹੁਣ ਕੀ ਹੈ, ਇੱਕ ਤੇ ਕੀ ਆ ਜਾਊਗਾ ਆਪਣੇ ਕੋਲੇ? A। ਤਾਂ E, C ਤੇ A ਆਪਣਾ ਕੀ ਹੋ ਜਾਊਗਾ? Right answer. ਹਾਂਜੀ, ਨੈਕਸਟ ਕੁਐਸਚਨ ਦੇ ਵਿੱਚ ਆ ਗਏ ਫਿਰ ਰਿਲੇਸ਼ਨ ਬਲੱਡ ਦੇ। ਸੋ ਕਰਦੇ ਹਾਂ ਸੋਲਵ ਇਹਨੂੰ ਵੀ, ਪਹਿਲਾਂ ਕਰ ਲਈਏ ਆਪਾਂ ਰੀਡ। ਸੋ ਉਹਨਾਂ ਨੇ ਕਿਹਾ ਸੀ ਕਿ ਖਾਸ ਕੋਡ ਦੇ ਵਿੱਚ A divide ਕਿ ਪਲੱਸ ਹੈ, ਪਲੱਸ A plus B ਦਾ ਅਰਥ ਸੀ ਆਪਣੇ ਕੋਲੇ A B ਦੀ ਮਾਤਾ ਹੈ। ਫਿਰ ਆਪਣੇ ਕੋਲ ਕੀ ਸੀਗਾ? A minus B, ਯਾਨੀ ਕਿ A B ਦੀ ਪਤਨੀ ਹੈ। ਉਸ ਤੋਂ ਬਾਅਦ A ਗੁਣਾ B, ਯਾਨੀ ਕਿ A B ਦਾ ਪੁੱਤਰ ਹੈ। ਅਤੇ ਲਾਸਟ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ A divide B ਦਾ ਅਰਥ ਹੈ A B the A B ਦਾ ਪਤੀ ਹੈ। ਸੋ ਕਰਦੇ ਹਾਂ ਇਹਨੂੰ ਸੋਲਵ ਆਪਾਂ। ਸਭ ਤੋਂ ਪਹਿਲਾਂ ਉਹਨਾਂ ਸਟੇਟਮੈਂਟ ਦਿੱਤੀ ਜਿਹੜੀ ਸੋਲਵ ਕਰਨ ਦੇ ਲਈ, ਉਹ ਸੀਗੀ ਆਪਣੇ ਕੋਲੇ J minus K, J minus K ਗੁਣਾ P, ਉਸ ਤੋਂ ਬਾਅਦ ਡਿਵਾਈਡ R, ਫਿਰ ਸੀ ਆਪਣੇ ਕੋਲੇ ਪਲੱਸ Y। ਸੋ ਕਰਦੇ ਇਹਨੂੰ ਸੋਲਵ ਆਪਾਂ। ਸਭ ਤੋਂ ਪਹਿਲਾਂ ਨਿਸ਼ਾਨ ਸੀਗਾ ਮਾਈਨਸ ਦਾ, ਯਾਨੀ ਕਿ ਮਾਈਨਸ ਦਾ ਨਿਸ਼ਾਨ ਸੀਗਾ ਤਾਂ ਜਿਹੜਾ ਪਹਿਲਾ ਹੋਊਗਾ ਉਹ ਕੀ ਹੈ? ਪਤਨੀ ਆ ਅਗਲੇ ਦੀ। ਤਾਂ ਕੀ ਆ, J ਆ ਜਿਹੜਾ, ਜਿਹੜੀ J ਆ ਜਿਹੜੀ ਇਹ ਕੀ ਹੈ? ਪਤਨੀ ਆ ਕਿਹਦੀ? K ਦੀ। ਉਸ ਤੋਂ ਬਾਅਦ ਇਹਨੇ ਕੀ ਕਿਹਾ ਸੀਗਾ? K ਗੁਣਾ P, ਗੁਣਾ ਦਾ ਅਰਥ ਸੀਗਾ ਪਹਿਲਾ ਜਿਹੜਾ ਪੁੱਤਰ ਹੈ ਸੈਕਿੰਡ ਦਾ, ਯਾਨੀ ਕਿ ਜਿਹੜਾ K ਆ ਕਿਹਦਾ ਪੁੱਤਰ ਆਪਣੇ ਕੋਲੇ? P ਦਾ। ਓਕੇ, ਨੈਕਸਟ ਉਹਨਾਂ ਨੇ ਕਿਹਾ ਸੀ ਆਪਣੇ ਕੋਲੇ P divide R। P divide R ਦਾ ਮਤਲਬ ਕੀ ਸੀਗਾ? P ਹੈ ਜਿਹੜਾ ਪਤੀ ਹੈ R ਦਾ, P ਜਿਹੜਾ ਪਤੀ ਹੈ R ਦਾ, ਯਾਨੀ ਕਿ ਕਿਹਦਾ ਪਤੀ ਆਪਣੇ ਕੋਲੇ? R ਦਾ। ਇਹ ਪਤੀ ਸੀਗਾ, R ਆਪਣੇ ਕੋਲ ਕੀ ਆ? ਮਾਈਨਸ ਦੇ ਵਿੱਚ ਚਲੀ ਜਾਊਗੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ R plus Y, plus ਦਾ ਮਤਲਬ ਕੀ ਸੀ? ਜਿਹੜੀ R ਆ ਉਹ ਕੀ ਆ? ਮਾਤਾ ਹੈਗੀ ਆ Y ਦੀ, ਯਾਨੀ ਕਿ R ਕਿਹਦੀ ਮਾਤਾ ਹੋਊਗੀ? Y ਦੀ। ਫਿਰ ਲਾਸਟ ਦੇ ਵਿੱਚ ਉਹਨੂੰ ਪੁੱਛਿਆ ਸੀਗਾ, ਕਹਿੰਦੇ J ਦਾ Y ਦੇ ਨਾਲ ਕੀ ਸੰਬੰਧ ਹੈ? ਦੇਖੋ ਹੁਣ P ਦਾ ਪੁੱਤਰ ਕੌਣ ਸੀ ਆਪਣੇ ਕੋਲੇ? K।
ਤੇ ਇਹਨੂੰ ਆਪਾਂ ਥੋੜਾ ਬਰਾਬਰ ਕਰ ਲੈਣੇ ਦੇ, ਸਮਝਣਾ ਸੌਖਾ ਹੋ ਜਾਊਗਾ। P ਦਾ ਪੁੱਤਰ ਕੌਣ ਸੀ ਆਪਣੇ ਕੋਲੇ? K। ਹੁਣ ਜਿਹੜਾ P ਆ ਉਹ ਕਿਹਦਾ ਘਰ ਵਾਲਾ ਸੀਗਾ? ਤਾਂ R ਦਾ, ਯਾਨੀ ਕਿ ਦੋਵੇਂ ਪਤੀ ਪਤਨੀ ਹੈਗੇ ਆ। ਜੇ K ਇਹਦਾ ਮੁੰਡਾ ਤੇ Y ਵੀ ਇਹਦਾ ਮੁੰਡਾ, ਯਾਨੀ ਕਿ ਆਪਸ ਦੇ ਵਿੱਚ ਕੀ ਹੈ? ਇਹ ਭਰਾ ਭਰਾ ਨੇ, ਠੀਕ ਹੈ। ਤਾਂ ਉਸ ਤੋਂ ਬਾਅਦ ਇਹਨੇ ਕਿਹਾ ਸੀਗਾ ਕਿ J ਦਾ Y ਦੇ ਨਾਲ ਕੀ ਰਿਲੇਸ਼ਨ ਹੈ, ਯਾਨੀ ਕਿ ਜਿਹੜਾ K ਆ ਇਹਦਾ ਕੀ ਹੋ ਜਾਊਗਾ? ਭਰਾ ਹੋ ਜਾਊਗਾ। ਉਸ ਤੋਂ ਬਾਅਦ ਇਹਨੇ ਕਿਹਾ ਸੀ ਕਿ ਜਿਹੜੀ J ਆ ਉਹਦਾ Y ਦੇ ਨਾਲ ਕੀ ਸੰਬੰਧ ਹੈ, ਤਾਂ ਕੀ ਹੋ ਜਾਊਗਾ? ਭਰਾ ਦੀ ਪਤਨੀ, ਭਰਜਾਈ ਹੈ। ਹਾਂਜੀ, ਅਗਲੇ ਕੁਐਸਚਨ ਦੀ ਗੱਲ ਕਰੀਏ ਤਾਂ ਆਪਾਂ ਸਵਾਲ ਤਾਂ ਬਹੁਤ ਵੱਡਾ ਹੈ ਪਰ ਵਿੱਚ ਹੈ ਨਹੀਂ ਕੋਈ ਕੱਢਣ ਪਾਉਣ ਨੂੰ ਜ਼ਿਆਦਾ। ਕਰਦੇ ਹਾਂ ਰੀਡ। ਕਹਿੰਦੇ ਹੇਠਾਂ ਦਿੱਤੇ ਸੰਖਿਆ ਜੋੜਿਆਂ ਦੇ ਵਿੱਚ ਪਹਿਲੀ ਸੰਖਿਆ ਤੇ ਕੁਝ ਖਾਸ ਗਣਿਤਕ ਕਿਰਿਆਵਾਂ ਕਰਕੇ ਦੂਜੀ ਸੰਖਿਆਵਾਂ ਜਿਹੜੀ ਪ੍ਰਾਪਤ ਕੀਤੀ ਜਾਂਦੀ ਹੈ। X ਅਤੇ Y ਨੂੰ ਕਿਹੜੀਆਂ ਸੰਖਿਆਵਾਂ ਨਾਲ ਬਦਲਿਆ ਜਾਣਾ ਚਾਹੀਦਾ ਹੈ ਕਿ ਜਿਹੜਾ ਦੋ ਡਾਟਡ ਵਾਲਾ ਆਪਣੇ ਕੋਲ ਕੀ ਹੈ, ਇਹ ਖੱਬੇ ਪਾਸੇ ਦੀਆਂ ਦੋ ਸੰਖਿਆਵਾਂ ਦਾ ਪੈਟਰਨ ਦੋ ਡਾਟ ਵਾਲੇ ਸੱਜੇ ਪਾਸੇ ਦੇ ਸਮਾਨ ਹੋਵੇ। ਧਿਆਨ ਰਹੇ, ਸੰਖਿਆਵਾਂ ਨੂੰ ਘਟਕ ਅੰਕਾਂ ਦੇ ਵਿੱਚ ਵੱਖ ਕੀਤੇ ਬਿਨਾਂ ਪੂਰਨ ਪੂਰਨ ਸੰਖਿਆਵਾਂ ਉੱਤੇ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ਉਦਾਹਰਨ ਦੇ ਲਈ ਤੇਰਾਂ ਤੇਰਾਂ ਉੱਤੇ ਜੋੜ ਘਟਾਓ ਗੁਣਾ ਆਦਿ ਵਰਗੀਆਂ ਕਿਰਿਆਵਾਂ ਕੀਤੀਆਂ ਜਾ ਸਕਦੀਆਂ ਹਨ। ਤੇਰਾਂ ਨੂੰ ਇੱਕ ਅਤੇ ਤਿੰਨ ਵਿੱਚ ਵੱਖ ਕਰਨ ਅਤੇ ਫਿਰ ਇੱਕ ਅਤੇ ਤਿੰਨ ਉੱਤੇ ਗਣਿਤਕ ਕਿਰਿਆਵਾਂ ਕਰਨ ਦੀ ਆਗਿਆ ਨਹੀਂ ਹੈ ਜੀ। ਸੋ ਕਰਦੇ ਹਾਂ ਸੋਲਵ ਆਪਾਂ। ਸਭ ਤੋਂ ਪਹਿਲਾਂ ਲਿਖਿਆ ਸੀਗਾ ਇਹਨਾਂ ਨੇ x column ਚੌਂਹਠ, ਉਸ ਤੋਂ ਬਾਅਦ ਚੌਂਹਠ ਦੇ ਨਾਲ ਚੁਰਾਸੀ ਹੈ, x column ਚੌਂਹਠ, ਉਸ ਤੋਂ ਬਾਅਦ ਦੋ ਡਾਟਡ ਤੇਰਾਂ, ਫਿਰ ਆਪਣੇ ਕੋਲ ਕੀ ਹੈ? Y ਹੈ। ਸੋ ਵੇਖੋ ਕੀ ਰਿਲੇਸ਼ਨ ਬਣੂਗਾ ਜੀ ਇਹਨਾਂ ਦਾ। ਸੋ ਚੁਰਾਸੀ ਦੀ ਗੱਲ ਕਰੀਏ ਤਾਂ ਆਪਾਂ ਕਿਵੇਂ ਬਣ ਸਕਦਾ ਹੈ? ਜੇ ਆਪਾਂ ਕੀ ਹੈ ਨੌ ਦਾ ਸਕੁਅਰ ਕਰੀਏ, ਨੌ ਦਾ ਸਕੁਅਰ ਇੱਥੇ ਨੌ ਪੁੱਟ ਕਰਕੇ x ਦੀ ਵੈਲਿਊ ਜਿਹੜੀ ਨੌ ਦੀ ਪੁੱਟ ਕਰਦੇ ਹਾਂ ਤਾਂ ਕਿੰਨਾ ਬਣ ਜਾਊ ਆਪਣੇ ਕੋਲ? ਇਕਿਆਸੀ। ਇਕਿਆਸੀ ਦੇ ਵਿੱਚ ਕਿੰਨੇ ਜੋੜੀਏ ਵੀ ਚੁਰਾਸੀ ਬਣ ਜਾਏ ਆਪਣੇ ਕੋਲ, ਤਾਂ ਤਿੰਨ ਜੋੜਾਂਗੇ। ਉਸੇ ਤਰ੍ਹਾਂ ਹੀ ਤੇਰਾਂ ਦਾ ਸਕੁਅਰ ਕਰਾਂਗੇ ਤਾਂ ਆਪਣੇ ਕੋਲ ਕਿੰਨਾ ਬਣ ਜੂਗਾ? ਇੱਕ ਸੌ ਉਣਹੱਤਰ। ਇਹਦੇ ਵਿੱਚ ਵੀ ਆਪਾਂ ਤਿੰਨ ਜੋੜਦੇ ਤਾਂ ਕਿੰਨੇ ਬਣ ਗਏ? ਇੱਕ ਸੌ ਬਹੱਤਰ ਬਣ ਗਏ, ਠੀਕ ਹੈ। ਤਾਂ ਇੱਕ ਸੌ ਬਹੱਤਰ ਆਪਣੇ ਕੋਲ ਕੀ ਹੈ? ਰਾਈਟ ਆਨਸਰ ਹੋ ਜਾਊਗਾ, ਜਾਣੀ ਕਿ x ਦੀ ਵੈਲਿਊ ਆਪਣੇ ਕੋਲ ਕਿੰਨੀ ਆ ਜਾਊਗੀ? ਨੌ, ਅਤੇ y ਦੀ ਆਪਣੇ ਕੋਲ ਵੈਲਿਊ ਕਿੰਨੀ ਆ ਜਾਊਗੀ? ਇੱਕ ਸੌ ਬਹੱਤਰ ਆ ਜਾਊਗੀ। ਹਾਂਜੀ, ਅਗਲੇ ਕੁਐਸਚਨ ਦੀ ਗੱਲ ਕਰੀਏ। ਨੈਕਸਟ ਆਪਣੇ ਕੋਲ ਫੇਰ ਮਿਸਿੰਗ ਟਰਮ ਦਾ ਆਪਣੇ ਕੋਲ ਸਵਾਲ ਆ ਚੁੱਕਿਆ ਜੀ। ਸੋ ਕਰਦੇ ਹਾਂ ਸੋਲਵ ਇਹਨੂੰ ਫਿਰ। ਸਟੇਟਮੈਂਟ ਸੀ ਆਪਣੇ ਕੋਲੇ ਸੱਤ, ਬਾਰਾਂ, ਚੌਵੀ, ਪੰਤਾਲੀ, ਸਤੱਤਰ, ਉਸ ਤੋਂ ਬਾਅਦ ਆਪਣੇ ਕੋਲ ਕੀ ਸੀਗੀ? ਕੁਐਸਚਨ ਮਾਰਕ ਹੈ। ਸੋ ਕਰਦੇ ਹਾਂ ਫਿਰ ਇਹਨੂੰ ਸੋਲਵ। ਸਭ ਤੋਂ ਪਹਿਲਾਂ ਆਪਣਾ ਮੇਨ ਕੰਮ ਕੀ ਹੈ, ਮੇਨ ਮੁੱਦਾ ਕੀ ਹੈ, ਡਿਫਰੈਂਸ ਦੇਖੋ ਤੇ ਫਿਰ ਆਨਸਰ ਦੇਖੋ। ਸੱਤ ਤੇ ਬਾਰਾਂ ਦੇ ਵਿੱਚ ਡਿਫਰੈਂਸ ਕਿੰਨਾ ਆ ਗਿਆ ਸੀ? ਪੰਜ ਦਾ। ਫਿਰ ਕਿੰਨਾ ਆਪਣੇ ਕੋਲੇ? ਬਾਰਾਂ ਦਾ। ਫਿਰ ਆਪਣੇ ਕੋਲ ਕਿੰਨਾ ਸੀਗਾ? ਇੱਕੀ ਦਾ। ਫਿਰ ਆਪਣੇ ਕੋਲ ਕਿੰਨਾ ਆ ਗਿਆ?
ਬੱਤੀ ਦਾ। ਸੋ ਨੈਕਸਟ ਆਪਾਂ ਦੇਖਦੇ ਹਾਂ ਕੀ ਬਣਦਾ। ਇਹਨਾਂ ਡਿਫਰੈਂਸ ਕਿੰਨਾ ਸੀ ਆਪਣੇ ਕੋਲੇ? ਸੱਤ। ਇਹਨਾਂ ਡਿਫਰੈਂਸ ਕਿੰਨਾ ਸੀ ਆਪਣੇ ਕੋਲੇ? ਨੌਂ ਆ ਜੀ। ਫਿਰ ਆਪਣੇ ਕੋਲ ਕਿੰਨਾ ਸੀਗਾ? ਗਿਆਰਾਂ ਜੀ। ਤਾਂ ਆਪਣੇ ਕੋਲ ਪਤਾ ਹੀ ਹੈ ਡਿਫਰੈਂਸ ਕਿੰਨਾ ਬਣ ਰਿਹਾ ਆਪਾਂ ਨੂੰ, ਦੋ। ਅੱਗੇ ਕਿੰਨਾ ਆਣਾ ਸੀਗਾ? ਤੇਰਾਂ, ਯਾਨੀ ਕਿ ਤੇਰਾਂ ਇਹਦੇ ਵਿੱਚ ਪਲੱਸ ਕੀਤੇ ਆਪਣੇ ਕੋਲ ਕਿੰਨੇ ਆ ਜਾਣਗੇ? ਪੰਤਾਲੀ। ਤਾਂ ਪੰਤਾਲੀ ਇਹਦੇ ਵਿੱਚ ਜੋੜ ਦਿਓ ਫਿਰ, ਸਤੱਤਰ ਦੇ ਵਿੱਚ ਪੰਤਾਲੀ ਜੋੜਾਂਗੇ ਤਾਂ ਕਿੰਨੇ ਬਣ ਜਾਣਗੇ ਜਿਹੜੀ ਆਪਣੇ ਕੋਲ? ਇੱਕ ਸੌ ਬੱਤੀ। ਇੱਕ ਸੌ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ, ਜੋ ਆਪਣੇ ਕੋਲ ਸਿਟਿੰਗ ਅਰੇਂਜਮੈਂਟ ਦਾ ਸਵਾਲ ਸੀਗਾ। ਕਰਦੇ ਹਾਂ ਸੋਲਵ ਫਿਰ ਇਹਨੂੰ। ਕਹਿੰਦੇ ਸੱਤ ਵਿਅਕਤੀ P Q R X Y ਅਤੇ Z ਉੱਤਰ ਦਿਸ਼ਾ ਵੱਲ ਮੂੰਹ ਕਰਕੇ ਸਿੱਧੀ ਲਾਈਨ ਦੇ ਵਿੱਚ ਬੈਠੇ ਹਨ। Y ਅਤੇ P ਵਿਚਕਾਰ ਸਿਰਫ ਤਿੰਨ ਵਿਅਕਤੀ ਬੈਠੇ ਹਨ। Z S ਦੇ ਖੱਬੇ ਪਾਸੇ ਤੋਂ ਤੀਜੇ ਸਥਾਨ ਤੇ ਅਤੇ X ਦੇ ਸੱਜੇ ਪਾਸੇ ਤੋਂ ਤੀਜੇ ਸਥਾਨ ਤੇ ਬੈਠਾ ਹੈ। Z ਅਤੇ P ਵਿਚਕਾਰ Q ਬੈਠਦਾ ਹੈ। P S ਦੇ ਠੀਕ ਨਾਲ ਨਹੀਂ ਬੈਠਾ ਹੈ। R ਦੇ ਸੱਜੇ ਪਾਸੇ ਦੂਜੇ ਸਥਾਨ ਤੇ ਕੌਣ ਬੈਠਾ ਹੈ? ਦੱਸੋ ਫਿਰ। ਸੋ ਆਪਣੇ ਕੋਲ ਸੀਗਾ ਸੱਤ ਵਿਅਕਤੀ, ਕਿਹੜੇ ਕਿਹੜੇ ਸੀਗੇ? P Q R P Q R S X Y ਤੇ Z। ਹੁਣ ਸੱਤ ਜਣੇ ਦੀ ਜਗ੍ਹਾ ਬਣਾ ਲਈ ਆਪਾਂ, ਜਿਹੜੇ ਖੁੱਲੇ ਖੁੱਲੇ ਬਹਿਣਗੇ ਜਿਹੜੇ। ਹਾਂਜੀ, ਤਿੰਨ ਤੇ ਤਿੰਨ ਛੇ, ਹਾਂ ਠੀਕ ਹੈ। ਉਸ ਤੋਂ ਬਾਅਦ ਬਿਠਾਈ Y ਅਤੇ P ਵਿਚਕਾਰ ਸਿਰਫ ਕੀ ਹੈ ਤਿੰਨ ਵਿਅਕਤੀ ਬੈਠਦੇ ਹਨ। Z S ਦੇ ਖੱਬੇ ਤੋਂ ਤੀਜੇ ਸਥਾਨ ਤੇ ਅਤੇ X ਦੇ ਸੱਜੇ ਤੋਂ ਤੀਜੇ ਸਥਾਨ ਤੇ ਬੈਠਾ ਹੈ। Z ਅਤੇ P ਵਿਚਕਾਰ ਸਿਰਫ ਕੀ ਹੈ Q ਬੈਠਦਾ ਹੈ। P S ਦੇ ਠੀਕ ਨਾਲ ਨਹੀਂ ਬੈਠਾ ਹੈ। R ਦੇ ਸੱਜੇ ਪਾਸੇ ਦੂਜੇ ਸਥਾਨ ਤੇ ਕੌਣ ਬੈਠਾ ਹੈ? ਸੋ ਸਭ ਤੋਂ ਪਹਿਲਾਂ ਉਹਨੇ ਕਿਹਾ ਸੀ ਕਿ Y ਅਤੇ P ਵਿਚਕਾਰ ਤਿੰਨ ਵਿਅਕਤੀ ਬੈਠਦੇ ਹਨ। ਜਿਹੜਾ Z ਆ ਉਹ S ਦੇ ਖੱਬੇ ਤੋਂ ਤੀਜੇ ਸਥਾਨ ਤੇ ਅਤੇ X ਦੇ ਸੱਜੇ ਤੋਂ ਤੀਜੇ ਸਥਾਨ ਤੇ ਬੈਠਦਾ ਹੈ। ਯਾਨੀ ਕਿ ਜਿਹੜੀ Z ਦੀ ਪੋਜੀਸ਼ਨ ਆਪਣੇ ਕੋਲ ਕੀ ਆ, ਜੇ ਆਪਾਂ X ਤੋਂ ਸੱਜੇ ਤੋਂ ਤੀਜੇ ਬਣਾਉਣੇ ਆ ਤਾਂ ਆਪਣੇ ਕੋਲ ਕੀ ਹੈ, X ਦੀ ਪੋਜੀਸ਼ਨ ਆਪਣੇ ਕੋਲ ਇੱਥੇ ਹੋ ਜੂਗੀ ਤੇ Z ਦੀ ਆਪਣੇ ਕੋਲੇ ਸੈਂਟਰ ਤੇ ਹੋ ਜੂਗੀ ਬਾਈ ਬਾਈ। ਉਸ ਤੋਂ ਬਾਅਦ ਇਹਨੇ ਕਿਹਾ ਸੀ ਕਿ ਜਿਹੜਾ Z ਆ ਉਹ ਕਿ S ਦੇ ਖੱਬੇ ਤੋਂ ਤੀਜੇ ਸਥਾਨ ਤੇ ਬੈਠਾ ਹੈ, ਯਾਨੀ ਕਿ ਦੋਵਾਂ ਦੀ ਗੱਲ ਰਹਿ ਗਈ ਆਪਣੇ ਕੋਲੇ। X ਤੋਂ ਵੀ ਸੱਜੇ ਪਾਸੇ ਤੀਜੇ ਸਥਾਨ ਤੇ ਕੌਣ ਆ ਗਿਆ? Z, ਤੇ S ਦੇ ਖੱਬੇ ਤੋਂ ਵੀ ਆਪਣੇ ਕੋਲ ਕੌਣ ਆ ਗਿਆ? Z ਆ ਗਿਆ। X ਤੇ S ਦੋਵੇਂ ਖੁਸ਼ ਕਰਤੇ ਨੇ। ਉਸ ਤੋਂ ਬਾਅਦ Z ਅਤੇ S, ਉਸ ਤੋਂ ਬਾਅਦ ਇਹਨੇ ਕਿਹਾ ਸੀ ਕਿ Z ਅਤੇ P ਵਿਚਕਾਰ ਸਿਰਫ Q ਬੈਠਦਾ ਹੈ। Z ਅਤੇ P ਵਿਚਕਾਰ ਸਿਰਫ Q ਬੈਠਦਾ ਹੈ। ਉਸ ਤੋਂ ਬਾਅਦ ਜਾਣੀ ਕਿ ਜੇ ਆਪਾਂ P ਨੂੰ ਇੱਥੇ ਬਿਠਾਵਾਂਗੇ ਜਾਂ ਤਾਂ ਫੇਰ ਆ ਸਕਦਾ, ਜਾਂ ਆਪਾਂ ਕੀ ਆ P ਨੂੰ ਇੱਥੇ ਬਿਠਾਵਾਂਗੇ ਫੇਰ ਆ ਸਕਦਾ। ਉਸ ਤੋਂ ਬਾਅਦ ਇਹਨੇ ਕਿਹਾ ਸੀ ਕਿ P S ਦੇ ਠੀਕ ਨਾਲ ਨਹੀਂ ਬੈਠਾ ਹੈ, ਜਾਣੀ ਕਿ P ਆਪਣਾ ਇੱਥੇ ਤਾਂ ਬੈਠ ਨਹੀਂ ਸਕਦਾ, ਫਿਰ ਕਿੱਥੇ ਬੈਠੂਗਾ ਆਪਣੇ ਕੋਲੇ? ਇੱਧਰਲੇ ਪਾਸੇ। ਇਹਨਾਂ ਨੇ ਕੀ ਕਿਹਾ ਸੀਗਾ?
P ਅਤੇ Z ਵਿਚਕਾਰ ਸਿਰਫ ਇੱਕ ਵਿਅਕਤੀ ਬੈਠਦਾ ਹੈ, ਤਾਂ ਆਪਣੇ ਕੋਲ ਕੀ ਹੈ? P ਫਿਰ ਇੱਧਰ ਹੀ ਆਊਗਾ, ਯਾਨੀ ਕਿ P ਦੀ ਪੋਜੀਸ਼ਨ ਆਪਣੇ ਕੋਲੇ A ਵਾਲੀ ਹੋ ਜੂਗੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਸਟਾਰਟਿੰਗ ਦੇ ਵਿੱਚ, ਕਹਿੰਦੇ Y ਅਤੇ P ਵਿਚਕਾਰ ਸਿਰਫ ਤਿੰਨ ਵਿਅਕਤੀ ਬੈਠਦੇ ਹਨ, ਯਾਨੀ ਕਿ ਤਿੰਨ ਵਿਅਕਤੀ ਬੈਠਣਗੇ ਤਾਂ Y ਦੀ ਪੋਜੀਸ਼ਨ ਆਪਣੇ ਕੋਲ ਕੀ ਆ? A ਵਾਲੀ ਹੋ ਜੂਗੀ, S ਦੇ ਨਾਲ ਜਾ ਕੇ ਬੈਠ ਜਾਊਗਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ Z Z ਤੇ P ਵਿਚਕਾਰ Q ਬੈਠਦਾ ਹੈ, P S ਦੇ ਠੀਕ ਨਾਲ ਨਹੀਂ ਬੈਠਾ ਹੈ। Z ਤੇ P ਵਿਚਕਾਰ ਸਿਰਫ ਕੀ ਹੈ? Q ਬੈਠਦਾ ਹੈ, ਯਾਨੀ ਕਿ Q ਆਪਣੇ ਕੋਲ ਇੱਥੇ ਬੈਠ ਗਿਆ। ਕਿਹੜਾ ਰਹਿ ਗਿਆ ਸੀ ਆਪਣੇ ਕੋਲੇ? ਤਾਂ ਆਪਣੇ ਕੋਲ ਰਹਿ ਗਈ ਸੀ ਇਕੱਲੀ R, ਤਾਂ R ਦੀ ਪੋਜੀਸ਼ਨ ਆਪਣੇ ਕੋਲ ਕੀ ਹੈ? ਇੱਥੇ ਆ ਜਾਊਗੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਕਿ R ਦੇ ਸੱਜੇ ਤੋਂ ਦੂਜੇ ਸਥਾਨ ਤੇ ਕੌਣ ਬੈਠਾ? ਦੱਸ ਦਿਓ ਫਿਰ ਬਈ, R ਤੋਂ ਸੱਜੇ R ਤੋਂ ਸੱਜੇ ਦੂਜੇ ਪਾਸੇ ਕੌਣ ਬੈਠਾ ਸੀਗਾ? R ਤੋਂ ਸੱਜੇ ਦੂਜੇ ਸਥਾਨ ਤੇ ਕੌਣ ਬੈਠਾ ਸੀਗਾ? ਤਾਂ S ਬੈਠਾ ਸੀਗਾ ਬਾਈ ਓਏ। ਤਾਂ S ਆਪਣਾ ਕੀ ਹੋਊਗਾ? ਰਾਈਟ ਆਨਸਰ ਹੋਊਗਾ ਜੀ। ਸੋ ਇੱਕ ਕੁਐਸਚਨ ਤੁਹਾਨੂੰ ਮੈਂ ਐਜ਼ ਆ ਕਿ ਹੋਮਵਰਕ ਦੇ ਕੇ ਜਾ ਰਿਹਾ, ਸੋ ਸਾਰੇ ਬੱਚਿਆਂ ਨੇ ਉਹ ਜ਼ਰੂਰ ਸੋਲਵ ਕਰਨਾ ਤੇ ਉਹਦੇ ਜਿਹੜੇ ਆਨਸਰਸ ਨੇ ਆਪਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ ਆ। ਇਸ ਹਫਤੇ ਦੇ ਐਂਡ ਦੇ ਵਿੱਚ ਆਪਾਂ ਕੀ ਹੈ, ਇਸ ਸੰਡੇ ਨੂੰ ਇੱਕ ਮੌਕ ਟੈਸਟ ਤੁਹਾਡੇ ਲਈ ਜੋ ਕਿ ਆਪਾਂ ਕਰਾ ਰਹੇ ਹਾਂ, ਜੋ ਕਿ ਲਾਈਵ ਆਪਾਂ ਕੀ ਹੈ ਇਸ ਨੂੰ ਕਰਵਾਵਾਂਗੇ। ਇਹਦੇ ਵਿੱਚ ਆਪਾਂ ਕੀ ਹੈ ਪਹਿਲੇ ਤਿੰਨ ਜਾਂ ਪਹਿਲੇ ਪੰਜ ਜਿਹੜੇ ਵਿਨਰਸ ਨੂੰ ਚੂਜ਼ ਵੀ ਕਰਾਂਗੇ। ਸੋ ਉਹਨਾਂ ਨੂੰ ਸਾਡੇ ਵੱਲੋਂ ਕੁਝ ਕੀ ਪ੍ਰਾਈਜ਼ ਮਨੀ ਵੀ ਦਿੱਤੀ ਜਾਊਗੀ। ਪ੍ਰਾਈਜ਼ ਮਨੀ ਜੋ ਕਿ ਸਾਰਾ ਪੈਟਰਨ ਆ ਉਹ ਤੁਹਾਨੂੰ ਸਣੀ ਸਰ ਵੱਲੋਂ ਦੱਸ ਦਿੱਤਾ ਜਾਊਗਾ। ਤੇ ਆਪਾਂ ਕੀ ਇਸ ਸੰਡੇ ਨੂੰ ਜਿਹੜਾ ਕਿ ਇਹ ਵਾਲਾ ਮੌਕ ਟੈਸਟ ਆਪਾਂ ਕਰਾ ਰਹੇ ਹਾਂ, ਸੋ ਸਾਰੇ ਬੱਚਿਆਂ ਨੇ ਇਸ ਨੂੰ ਕੀ ਆ ਅਟੈਂਪਟ ਕਰਨਾ, ਠੀਕ ਹੈ। ਤੇ ਜਿਹੜੇ ਇਹਦੇ ਵਿੱਚ ਜਿਹੜੇ ਕੁਐਸਚਨਸ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਉਹ ਕੀ ਆ ਆਪਣੇ ਜਿਹੜੇ ਵੀ ਇਸ ਹਫਤੇ ਦੇ ਵਿੱਚ ਵਿੱਚ ਕਲਾਸਾਂ ਜਿਹੜੀਆਂ ਅਪਲੋਡ ਹੋਣਗੀਆਂ, ਸੋ ਉਹਨਾਂ ਦੇ ਵਿੱਚੋਂ ਹੀ ਜਿਹੜੇ ਕੁਐਸਚਨ ਉਹ ਪੁੱਟ ਕੀਤੇ ਜਾਣਗੇ। ਤਾਂ ਸਾਰੇ ਬੱਚਿਆਂ ਨੇ ਜਿਹੜੀਆਂ ਕਲਾਸਾਂ ਨੇ ਬਹੁਤ ਵਧੀਆ ਤਰੀਕੇ ਨਾਲ ਲਗਾਉਣੀਆਂ ਨੇ। ਸੋ ਇਹਦਾ ਮੇਨ ਮੋਟਿਵ ਇਹ ਹੈ ਵੀ ਆਪਾਂ ਵੱਧ ਤੋਂ ਵੱਧ ਕਲਾਸਾਂ ਲਗਾ ਕੇ ਆਪਦੀ ਜਿਹੜੀ ਸਿਲੈਕਸ਼ਨ ਆ ਉਹਨੂੰ ਕੀ ਹੋਰ ਪੁਖਤਾ ਕਰੀਏ। ਤਾਂ ਉਹ ਜਿਹੜੇ ਆਪਣੇ ਕੋਲ ਮੌਕ ਟੈਸਟ ਹੋਊਗਾ ਉਹ ਸਾਰਿਆਂ ਨੇ ਅਟੈਂਪਟ ਜ਼ਰੂਰ ਕਰਨਾ। ਸੋ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਧੰਨਵਾਦ ਜੀ।